ਉਹ ਮਾਰਾ ਪਿੰਡਾ 1000 ਕਰੋੜ ਰੁਪਇਆ ਆਇਆ ਨਾਲ ਕੋਲ ਬਾਟਸਬ ਦੇਸੀ ਬਾਟ ਸਾਰੇ ਘਰ ਰੱਜ ਲੇਗੇ ਕਿ ਕਿ ਕਿਸਾਨਾਂ ਤੇ ਰੱਜ ਗਈ ਚਲੋ ਜੀ ਪਾਣੀ ਪਾ ਗਏ ਕੋਈ ਅਚਾਨਕ ਅਸੋ ਆਨਲਾਈਨ ਵੀਡੀਓ ਕਰਾਉਂਦੇ ਆ ਅਸੀਂ ਅਸੀਂ ਬਣੇ ਚੁਣਿਆ ਤਾਂ ਉਹਦੇ ਭਾਰਤ ਪ੍ਰਾਂਤ ਰਾਜ ਦੇ ਬਾਹਰ ਹੋਰਾਂ ਕਰਕੇ ਲਾ ਬਾਕੀ ਇਸ ਕੈਂਪ ਬਾਰੇ ਵੀ ਜਿਹੜੇ ਬੀਜੇਪੀ ਦੇ ਕੈਂਡੀਡੇਟ ਨੇ ਕਿਉਂਕਿ ਦੇਖੋ ਅਸੀਂ ਉਥੇ 13 ਸਾਲ ਇਹੋ ਜੀ ਕਰਦੇ ਜੇ ਵਿੱਚ ਬਰਸਾਤਾਂ ਦੇ ਵਿੱਚ ਸਰਦੀ ਦੇ ਵਿੱਚ ਉਥੇ ਕਿਵੇਂ ਅਸੀਂ ਸਟੇਟਮੈਂਟ ਤੁਹਾਨੂੰ ਸਾਰਿਆਂ ਨੂੰ ਸੁਣੋ ਭਾਈ ਤੁਸੀਂ ਸੰਘਰਸ਼ ਕਰਿਆ ਆ ਦੇਖੋ ਸੰਘਰਸ਼ ਤੋਂ ਨਹੀਂ ਜਿੱਤ ਗਿਆ ਇੱਕ 750 ਬੰਦਾ ਉੱਤੇ ਜੋ ਵੀ ਗੁੱਸਾ ਹੋਇਆ ਸਾਨੂੰ ਪਤਾ ਨਾ ਸਰਕਾਰ ਨੇ ਤੁਹਾਨੂੰ ਮੁਆਵਜ਼ਾ ਦਿੱਤਾ ਤੁਹਾਨੂੰ ਮੁਆਵਜ਼ਾ ਦਿੱਤੀਆਂ ਠੀਕ ਹੈ ਦੇਖੋ ਉਹ ਤੋੜਾ ਆਇਆ ਗੱਲ ਤਾਂ ਸੁਣੋ ਮੇਰੀ ਕਿ ਮੈਂ ਤੁਹਾਨੂੰ ਪਾਈ ਪਾਈ ਲੱਖ ਰੁਪਏ ਜ਼ਿਆਦਾ ਨਹੀਂ ਵੇਖੋ ਸਹਾਇਤਾ ਹਤੋਂਗੇ ਅਸੀਂ ਪਰਵਾਹ ਕਿ ਉੱਥੇ 5-5 ਲੱਖ ਰੁਪਏ ਲੈਣਗੇ ਨਹੀਂ ਨਹੀਂ ਮੈਂ ਗੱਲ ਕਹਿੰਦੇ ਅਸੀਂ ਜਿਹੜੀਆਂ ਜਿਹੜੀਆਂ ਮੈਂ ਸਾਨੂੰ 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 ਜਵਾਬ ਦੇ ਤੁਹਾਡੇ ਸਵਾਲਾਂ ਦਾ ਅਸੀਂ ਅਸੀਂ ਮੇਰੀ ਗੱਲ ਸੁਣੋ ਤੁਸੀਂ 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 ਜਿਹੜੀ ਉੱਥੇ ਉੱਥੇ ਜਿਹੜੇ ਵਾਅਦੇ ਕਰੇ ਸੀਗੇ ਉੱਥੇ ਮੰਗਾ ਜਿਹੜੀਆਂ ਮੰਨੀਆਂ ਸੀ ਉਹ ਤੁਸੀਂ ਕਹਿੰਦੇ ਸੀਗੇ ਵੀ ਇਸੇ ਲਾਗੂ ਕਿਉਂ ਨਹੀਂ ਕਰਿਆ ਉਹ ਕਈ ਸਾਲ ਹੋ ਗਏ ਜਾਨੋ ਹੁਣ ਤੱਕ ਤੁਸੀਂ ਉਹ ਲਾਗੂ ਨਹੀਂ ਕਰਿਆ ਤੁਸੀਂ ਤੁਸੀਂ ਮੈਨੂੰ ਤੁਸੀਂ ਮੈਨੂੰ ਜਵਾਬ ਦਿਓ ਐਮਐਸਪੀ ਤੇ ਕਿਹਾ ਸੀ ਦੀ ਕਮੇਟੀ ਬਣਾਉਣਾ ਕਿਉਂ ਨਹੀਂ ਬਣਾਈ ਐਮਐਸਪੀ ਕਿਉਂ ਨਹੀਂ ਲਾਗੂ ਕਰੀ ਕਿਉਂ ਨਹੀਂ ਉਹਦਾ ਕਾਨੂੰਨੀ ਗਰੰਟੀ ਇੱਕ ਮਿੰਟ ਬਈ ਤੇਰੀ ਗੱਲ ਸੁਣ ਲਈ ਮੇਰੀ ਸੁਣ ਲੈ ਗੱਲ ਤਾਂ ਹੁਣ ਮੇਰੇ ਨਾਲ ਸੁਣ ਤੁਸੀਂ ਇਹਨਾਂ ਗੱਲਾਂ ਜਵਾਬ ਤਾਂ ਦਿਓ ਤੁਸੀਂ ਅਸੀਂ ਅਸੀਂ ਸਾਡੀ ਰਾਜਧਾਨੀਆ ਦਿੱਲੀ ਅਸੀਂ ਦਿੱਲੀ ਜਾਣ ਲੱਗੇ ਆ ਤੁਸੀਂ ਸਾਨੂੰ ਇੱਥੇ ਬਾਟਰ ਤੇ ਉਥੇ ਕਿਲਾ ਲਾਉਣਾ ਸੱਤ ਲੇਅਰ ਵੀ ਤੁਸੀਂ ਉੱਥੇ ਮੈਰੀਕੇਟਿੰਗ ਕਰੀਏ ਇੱਕ ਮਿੰਟ ਬਈ ਜਦੋਂ ਪਿਛਲੇ ਮਾਰੀ ਕਿਸਾਨ ਦੇ ਮਜ਼ਦੂਰ ਨਾਲ ਗਏ ਬਿਲਕੁਲ ਜੀ ਕਹਿੰਦੇ ਸਾਬ ਥੱਲੇ ਇੱਕ ਮਿੰਟ ਦੇ ਮੈਂ ਕਹਿੰਦਾ ਸਾਬ ਮੈਂ ਦੁਕਾਨ ਮਾਲਕ ਹੋ ਗਏ ਹਰੇਕ ਮਾਰਕੀ ਚਾਹ ਹੁਣ ਆਪਣੇ ਸਾਥ ਮਾਸਟਰ ਜਾਣੇ ਵਕੀਲ ਗਏ ਨੇ ਚਾਟਰ ਗਏ ਨੇ ਸਾਰੇ ਗਏ ਨੇ ਸਾਡਾ ਵੀ ਸੁਣ ਲੋ ਕਿਹ ਮਜ਼ਦੂਰਾਂ ਨੂੰ ਥੋੜੇ ਪਿੱਛੇ ਦੇ ਕੇ ਕਿਲੇ ਆ ਥੋੜੇ ਸਾਹਮਣੇ ਇਹ ਜਿਹੜਾ ਵਿਚਾਰਾਮ ਜੀ ਮੋੜ ਮੋੜੇ ਫੇਰ ਰੋਲ ਕਰ ਲਿਆ ਨੇ ਮਜ਼ਦੂਰਾਂ ਵਾਲੀ ਜਾਂ ਨਾ ਜਾਤ ਪਾਤ ਵਾਲੀ ਗੱਲ ਕਹਿੰਦੇ ਨੇ ਅਸੀਂ ਅਸਲ ਇਹ ਗੱਲ ਇਹਨਾਂ ਗੱਲਾਂ ਨੂੰ ਬੰਦ ਕਰੋ ਇਹਨਾਂ ਗੱਲਾਂ ਨੂੰ ਬੰਦ ਕਰੋ ਤੁਸੀਂ ਗੱਲ ਕਰੋ ਇਨਸਾਨੀਅਤ ਦੀ ਤੁਸੀਂ ਇਹਦਾ ਸਾਨੂੰ ਸਾਡੇ ਗੱਲਾਂ ਜਵਾਬ ਦਿਓ ਤੁਸੀਂ ਤੁਸੀਂ ਦੱਸੋ ਵੀ ਉੱਥੇ ਕੀ ਜੀ ਆਰਾਮ ਜੀ ਪਾਣੀ ਬੁਲਾ ਦਿਓ ਬੁਲਾ ਦਿਓ ਬੁਲਾ ਬੁਲਾ ਪਾਣੀ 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 ਕੁਛ ਨਾ ਬੋਲੋ ਪ੍ਰਧਾਨ ਸਾਡਾ ਵੀ ਆ ਜੀ ਸਭ ਆ ਲੋਕਾਂ ਦਾ ਬਣਾਇਆ ਹੈ ਅਜੇ ਅਜੇ ਰੜਕਾ ਅਜੇ ਮੌਕੇ ਦੀ ਰੜਕਾ ਮੈਨੂੰ ਤੈਨਾਂ ਨੇ ਵੋਟ ਪਾਈ ਨਾ ਕੋਈ ਸਪੋਰਟ ਕਰਦਾ ਕੋਈ ਨਹੀਂ ਤੁਸੀਂ ਵੀ ਬੀਜਪੀ ਦੇ ਕੰਮ ਵੀ ਕਰਦੇ ਸਭ ਇਸ ਗੱਲ ਦਾ ਸਾਡਾ ਉੱਥੇ ਤੁਸੀਂ ਗੁੱਸਾ ਕਰੋ ਭਾਈ ਸਾਡਾ ਸਮਾਜ ਗੁੱਸਾ ਹੈ ਇਹ ਕਹਿੰਦੇ ਆਂ ਅਸੀਂ ਦੱਸਣਗੇ ਉੱਥੇ ਹਾਲੋ ਹਾਲੋ ਹੈਲੋ ਚੰਡਾ ਜੱਟਾ ਹੈਲੋ ਜੰਡੂ ਨਾ ਹੋਰ ਕੋਈ ਕੋਈ ਤਾਂ ਸਾਥ ਨਾਲ ਅਸੀਂ ਉਹ ਪਤਾ ਮੈਨੂੰ ਆਪਣੀ ਬੰਧਾ ਹੋਣੀ ਨਹੀਂ ਕਿਹਨੇ ਤੇਰੇ ਇਹ ਕਿਹ ਜਰਾੰਦਾ ਇਧਰ ਨੂੰ ਨਹੀਂ ਕਿਹਨੇ ਪਏ ਉਹਨੂੰ ਲੈ ਕੇ ਗਿਆ ਕਿਹੜਾ ਆਪਣਾ ਇਧਰ ਨੂੰ ਕੋਈ ਹਾਲੋ ਜੀ ਹਾਲੋ ਚੰਡਾ ਜੱਟਾ ਕਿਸਾਨ ਮਜ਼ਦੂਰ ਹੈਟਾ ਜਿੰਦਾਬਾਦ ਕਿਸਾਨ ਮਜ਼ਦੂਰ ਹੈਟਾ ਜਿੰਦਾਬਾਦ ਆਪਣੇ ਕਿਹੜੇ ਕਿਸਾਨ ਪਿਛਾ ਹਾਂ ਹਾਂਜੀ ਜੇਦਰਾਲੀ ਜੀ ਦਾ ਪ੍ਰਮਾਤਮਾ ਕੇ ਨਾਲ ਕਰਦੇ ਆ ਪ੍ਰਮਾਤਮਾ ਤੁਹਾਨੂੰ ਚਿਤਾਵੇ ਤੁਸੀਂ ਉੱਥੇ ਜਾ ਕੇ ਝੰਡੇ ਬੁਲੰਦ ਕਰੋ ਹਾਂਜੀ ਹਾਂਜੀ ਸਾਰ ਮਜ਼ਦੂਰ ਇਕਤਾ ਦੇ ਵਿੱਚ ਜਦੋਂ ਮਜ਼ਦੂਰ ਦਾ ਨਾਵਾ ਦਾ ਨਾ ਇਹਦਾ ਚੁੱਪ ਕਰ ਜਿੰਨੇ ਨਾ ਨਾ ਐਸਾ ਕਰ ਬਾਈ ਦਾ ਫਸਾ ਤੁਸੀ ਪਸੰਦ ਆ ਮੈਂ ਹਿੰਗਾਰ ਸਿੱਧੇ ਵਿੱਚ ਸੁਨੋ ਖਾਨ ਮਨਜ਼ੂਰ ਮੱਝ ਲਿਆ ਐ ਨਾ ਰੁਪਈਆ ਆਇਆ ਮਾਰ ਲੈ ਦੇਸਾਂ ਦੇ ਕੋਈ ਤੁਸੀਂ ਜਿੱਥੇ ਕੀ ਮਦਦ ਕਰੀ ਹਾਂ ਹਾਂ ਦੱਸੋ ਮੈਂ ਦੂਰ ਵੀ ਮਰੇ ਨਾ ਬੋਲੇ ਨਾ ਨਾ ਨਹੀਂ ਗੜੇ ਅਸੀਂ ਤੋਂ ਟੋਟੇ ਨਾਲ ਨਹੀਂ ਗੜੇ ਜਿਹੜਾ ਉਹ ਤੇ ਰਹੂ ਗੱਲ ਲਿਆਉਣੇ ਉਹ ਜੇ ਹੁਣ ਉਹ ਬੰਦੇ ਹੋ ਸਕਦੇ ਨਹੀਂ ਤਾਂ ਅਸੀਂ ਆ ਦੇਖੋ ਅਸੀਂ ਤਾਂ ਜਾਤ ਜਾਣਦੇ ਨਹੀਂ ਇਨਸਾਨ ਦੀ ਚਾਹ ਜਾਣਦੇ ਭਾਈ ਭਾਈ ਅੱਗੇ ਜਾਏਗੇ ਆ ਦੀ ਵੀ ਹੈ ਜਿਹੜਾ ਬੈਠ ਗਿਆ ਆ